ਫਰੀਦਾਬਾਦ ਦੇ ਵਿੱਚ ਮੀਂਹ ਦੇ ਪਾਣੀ ਦੇ ਵਿੱਚ ਡੁੱਬ ਗਈ XUV-700। Under bridge ਦੇ ਵਿੱਚ ਭਰਿਆ ਸੀ ਦਰਅਸਲ ਮੀਂਹ ਦਾ ਪਾਣੀ। ਗੱਡੀ ਦੇ ਵਿੱਚ ਸਵਾਰ ਸੀ ਬੈਂਕ ਮੈਨੇਜਰ ਤੇ ਕੈਸ਼ੀਅਰ, ਜਿਸ ਦੌਰਾਨ ਇਹ ਗੱਡੀ ਜੋ ਕਿ ਪਾਣੀ ਦੇ ਵਿੱਚ ਡੁੱਬ ਜਾਂਦੀ ਹੈ। ਪਾਣੀ ਦੇ ਵਿੱਚ ਡੁੱਬਣ ਦੇ ਨਾਲ ਮੈਨੇਜਰ ਤੇ ਕੈਸ਼ੀਅਰ ਦੀ ਮੌਤ ਹੋਈ ਹੈ। ਮੈਨੇਜਰ ਵਿਰਾਜ ਨੇ ਗੱਡੀ ਨੂੰ ਕੱਢਣ ਦੀ ਕੋਸ਼ਿਸ਼ ਕੀਤੀ, ਪਾਣੀ ਜ਼ਿਆਦਾ ਹੋਣ ਕਰਕੇ ਗੱਡੀ ਨਹੀਂ ਨਿਕਲੀ। ਗੱਡੀ ਬੰਦ ਹੋਣ ਤੋਂ ਬਾਅਦ ਲੌਕ ਹੋ ਗਈ। ਗੱਡੀ ਦੇ ਅੰਦਰ ਪਾਣੀ ਭਰਨ ਦੇ ਨਾਲ ਹੀ ਜੋ ਕਿ ਇਹ ਜਾਨ ਗਈ ਹੈ। ਫਰੀਦਾਬਾਦ ਦੇ ਨਾਲ ਜੁੜੀ ਹੋਈ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ XUV-700 ਅਚਾਨਕ ਪਾਣੀ ਦੇ ਵਿੱਚ ਡੁੱਬ ਜਾਂਦੀ ਹੈ, ਕਿਉਂਕਿ ਅੰਡਰ ਬ੍ਰਿਜ ਦੇ ਵਿੱਚ ਮੀਂਹ ਦਾ ਪਾਣੀ ਭਰਿਆ ਹੋਇਆ ਸੀ। ਗੱਡੀ ਦੇ ਵਿੱਚ ਸਵਾਰ ਸਨ ਇਸ ਵੇਲੇ ਬੈਂਕ ਮੈਨੇਜਰ ਤੇ ਕੈਸ਼ੀਅਰ। ਪਾਣੀ ਦੇ ਵਿੱਚ ਡੁੱਬਣ ਦੇ ਨਾਲ ਜਿਨ੍ਹਾਂ ਦੀ ਕਿ ਮੌਤ ਹੋਈ ਹੈ। ਮੈਨੇਜਰ ਵਿਰਾਜ ਨੇ ਗੱਡੀ ਨੂੰ ਕੱਢਣ ਦੀ ਹਾਲਾਂਕਿ ਕੋਸ਼ਿਸ਼ ਵੀ ਕੀਤੀ, ਪਰ ਪਾਣੀ ਜ਼ਿਆਦਾ ਹੋਣ ਕਰਕੇ ਗੱਡੀ ਨਹੀਂ ਨਿਕਲ ਸਕੀ। ਗੱਡੀ ਬੰਦ ਹੋਣ ਤੋਂ ਬਾਅਦ ਲੌਕ ਹੋ ਜਾਂਦੀ ਹੈ ਤੇ ਗੱਡੀ ਦੇ ਅੰਦਰ ਪਾਣੀ ਜਦੋਂ ਭਰ ਜਾਂਦਾ ਤੇ ਪਾਣੀ ਭਰਨ ਦੇ ਕਾਰਨ ਹੀ ਗੱਡੀ ਦੇ ਵਿੱਚ ਸਵਾਰ ਬੈਂਕ ਮੈਨੇਜਰ ਤੇ ਕੈਸ਼ੀਅਰ ਦੀ ਮੌਤ ਹੋਈ ਹੈ। ਫਰੀਦਾਬਾਦ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਅੰਡਰਬ੍ਰਿਜ ਦੇ ਵਿੱਚ ਪਾਣੀ ਭਰਿਆ ਹੋਇਆ ਹੈ ਤੇ ਅੰਡਰਬ੍ਰਿਜ ਦੇ ਵਿੱਚ ਪਾਣੀ ਭਰਨ ਦੇ ਕਾਰਨ ਹੀ ਗੱਡੀ ਦੇ ਵਿੱਚ ਸਵਾਰ ਬੈਂਕ ਮੈਨੇਜਰ ਤੇ ਕੈਸ਼ੀਅਰ ਦੀ ਜਾਨ ਤੱਕ ਚਲੀ ਜਾਂਦੀ ਹੈ। ਦਰਅਸਲ ਫਰੀਦਾਬਾਦ ਦੇ ਵਿੱਚ ਜਦੋਂ ਮੀਂਹ ਦਾ ਪਾਣੀ ਭਰਿਆ ਹੋਇਆ ਸੀ ਅੰਡਰਬ੍ਰਿਜ ਦੇ ਵਿੱਚ, ਇਸੇ ਦੌਰਾਨ XUV-700, ਜਿਸ ਦੇ ਵਿੱਚ ਬੈਂਕ ਮੈਨੇਜਰ ਤੇ ਕੈਸ਼ੀਅਰ ਸਵਾਰ ਸਨ, ਅਚਾਨਕ ਇੱਕ ਗੱਡੀ ਜੋ ਕਿ ਪਾਣੀ ਦੇ ਵਿੱਚ ਡੁੱਬ ਜਾਂਦੀ ਹੈ, ਤਾਂ ਇਸੇ ਦੌਰਾਨ ਦੋਵਾਂ ਦੀ ਮੌਤ ਹੋਈ ਹੈ। ਮੈਨੇਜਰ ਵਿਰਾਜ ਨੇ ਹਾਲਾਂਕਿ ਗੱਡੀ ਨੂੰ ਕੱਢਣ ਦੀ ਵੀ ਕੋਸ਼ਿਸ਼ ਕੀਤੀ, ਪਰ ਪਾਣੀ ਜ਼ਿਆਦਾ ਹੋਣ ਕਰਕੇ ਗੱਡੀ ਨਹੀਂ ਨਿਕਲ ਸਕੀ। ਗੱਡੀ ਬੰਦ ਹੋਣ ਤੋਂ ਬਾਅਦ ਲੌਕ ਹੋ ਗਈ, ਤਾਂ ਗੱਡੀ ਦੇ ਅੰਦਰ ਇਸੇ ਦੌਰਾਨ ਜੋ ਕਿ ਪਾਣੀ ਭਰ ਜਾਂਦਾ ਹੈ ਤੇ ਪਾਣੀ ਭਰਨ ਦੇ ਕਾਰਨ ਹੀ ਬੈਂਕ ਮੈਨੇਜਰ ਤੇ ਕੈਸ਼ੀਅਰ ਦੀ ਜਾਨ ਤੱਕ ਚਲੀ ਗਈ। ਤਾਂ ਫਰੀਦਾਬਾਦ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਮੀਂਹ ਦੇ ਪਾਣੀ ਦੇ ਵਿੱਚ XUV-700 ਜੋ ਕਿ ਡੁੱਬ ਜਾਂਦੀ ਹੈ। ਅੰਡਰ ਬ੍ਰਿਜ ਦੇ ਵਿੱਚ ਪਾਣੀ ਭਰਿਆ ਹੀ, ਕਿਉਂਕਿ ਇਸੇ ਦੌਰਾਨ ਜਿਹੜਾ ਕਿ ਪੂਰਾ ਹਾਦਸਾ ਵਾਪਰਦਾ ਹੈ। ਤਾਂ ਹਰ ਸਾਲ ਜਦੋਂ ਵੀ ਮੀਂਹ ਪੈਂਦਾ ਹੈ, ਜਦੋਂ ਵੀ ਮਾਨਸੂਨ ਆਉਂਦੀ ਹੈ, ਇਸ ਤਰੀਕੇ ਦੇ ਹਾਲਾਤ ਇੱਥੇ ਅੰਡਰ ਬ੍ਰਿਜ ਦੇ ਬਣਦੇ ਨੇ। ਹਾਲਾਂਕਿ ਜਦੋਂ ਮੀਂਹ ਦਾ ਮੌਸਮ ਹੁੰਦਾ ਹੈ, ਮਾਨਸੂਨ ਦਾ ਮੌਸਮ ਹੁੰਦਾ ਹੈ, ਤੇ ਲਗਾਤਾਰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਨਿਕਾਸੀ ਦੇ ਜਿਹੜੇ ਕਿ ਪੁਖਤਾ ਪ੍ਰਬੰਧਾਂ ਦਾਅਵੇ ਕੀਤੇ ਜਾਂਦੇ ਨੇ, ਪਰ ਇਸ ਤਰੀਕੇ ਦੇ ਨਾਲ ਜਦੋਂ ਪਾਣੀ ਭਰ ਜਾਂਦਾ ਹੈ, ਚਾਹੇ ਅੰਡਰਬ੍ਰਿਜ ਦੀ ਗੱਲ ਹੋਵੇ, ਚਾਹੇ ਹੋਰ ਰੋਡਸ ਦੀ ਗੱਲ ਹੋਵੇ, ਸੜਕਾਂ ਗਲੀਆਂ ਦੀ ਗੱਲ ਹੋਵੇ, ਤਾਂ ਇਸ ਦੇ ਵਿਚਾਲੇ ਲਗਾਤਾਰ ਅਜਿਹੀਆਂ ਹਾਦਸੇ ਦੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ ਨੇ। ਪਰ ਫਰੀਦਾਬਾਦ ਦੇ ਵਿੱਚ ਅਜਿਹਾ ਅੰਡਰਬ੍ਰਿਜ ਦੇ ਵਿੱਚ ਪਾਣੀ ਭਰਿਆ, ਇੱਥੇ ਅਚਾਨਕ ਗੱਡੀ ਡੁੱਬ ਜਾਂਦੀ ਹੈ ਤੇ ਗੱਡੀ ਡੁੱਬਣ ਦੇ ਚੱਲਦਿਆਂ ਗੱਡੀ ਦੇ ਵਿੱਚ ਸਵਾਰ ਜੋ ਬੈਂਕ ਮੈਨੇਜਰ ਤੇ ਕੈਸ਼ੀਅਰ ਸਨ, ਇਹਨਾਂ ਦੀ ਦਰਦਨਾਕ ਮੌਤ ਹੋ ਜਾਂਦੀ ਹੈ। ਪਾਣੀ ਜ਼ਿਆਦਾ ਹੋਣ ਕਰਕੇ ਗੱਡੀ ਕਿਉਂਕਿ ਬਾਹਰ ਨਹੀਂ ਨਿਕਲ ਸਕੀ। ਗੱਡੀ ਬੰਦ ਜਦੋਂ ਹੋ ਜਾਂਦੀ ਹੈ, ਬੰਦ ਹੋਣ ਤੋਂ ਬਾਅਦ ਚ ਲੌਕ ਹੋ ਗਈ ਤੇ ਗੱਡੀ ਦੇ ਅੰਦਰ ਪਾਣੀ ਭਰ ਜਾਂਦਾ ਹੈ ਤੇ ਪਾਣੀ ਭਰਨ ਦੇ ਕਾਰਨ ਹੀ ਬੈਂਕ ਮੈਨੇਜਰ ਤੇ ਕੈਸ਼ੀਅਰ ਦੀ ਮੌਤ ਹੋਈ।
लगातार बारिश के चलते फरीदाबाद के ओल्ड अंडरपास के अंदर देर रात एक दुखद हादसा होता है, जिसमें एसयूवी कार सवार दो लोगों की मौत हो जाती है, जिसमें से कि एक युवक जो है वो एचडीएफसी बैंक में बतौर मैनेजर के पद पर तैनात था और दूसरा जो है वो एचडीएफसी बैंक के अंदर ही कैशियर के पद पर तैनात था। इसी ओल्ड अंडरपास के अंदर ये दुखद हादसा होता है, जहां पर कि आप देख सकते हैं कि पूरे तरीके से पानी लबालब भरा हुआ है। बिल्कुल भी जो रास्ता है वो आपको कहीं देगा, लगभग 10 से 15 फुट के आसपास जो है वो ये वाटर लॉगिंग इस समय इस अंडरपास के अंदर हो चुकी है। और ये पहली बार नहीं है, ऐसा वाकया जो है वो इस अंडरपास के अंदर अमूमन देखा जाता है और हर साल इसी तरीके के हालात यहाँ पे पैदा होते हैं। शहर के अंदर पानी, जल भराव हर सेक्टर, हर तमाम इलाके के अंदर जो है वो यहाँ पे आपको देखने को मिलेगा। साथ हैं, एक बार हम जानते हैं किस तरीके से देखते हैं जिस तरीके से देर रात हादसा।
देखिए, बहुत ही दुखद हादसा है और इस तरह के हादसे जो आप स्मार्ट सिटी की संज्ञा दी गई थी वो कतई बिल्कुल फेल होती दिख रही है। और ये पहली बार नहीं है, बहुत बार हो चुका है। इसी अंडरपास में हो चुका है, बुढ़िया नाल अंडरपास में भी दिक्कत है और इसका कोई निवारण नहीं है। आप बैरिकेडिंग लगा दो उस टाइम, अगर जब दिक्कत है कि बारिश आपको लग रहा है पानी भर रहा है, आप बैरिकेडिंग करके आप भी तो लगा रखी है, आप बंद कर देते तो दो जिंदगी जाती।
ਰੁਖ਼ ਕਰਾਂਗੇ ਅਗਲੀ ਵੱਡੀ ਖਬਰ ਦਾ। News18 ਤੇ ਚੰਡੀਗੜ੍ਹ ਗ੍ਰਨੇਡ ਅਟੈਕ ਦੇ ਮਾਸਟਰਮਾਈਂਡ ਦਾ ਪਰਿਵਾਰ ਸਾਹਮਣੇ ਆਇਆ ਹੈ। ਹੈਪੀ ਪਸ਼ੀਆ ਦੇ ਪਰਿਵਾਰ ਨੇ ਬੇਟੇ ਤੇ ਲੱਗੇ ਇਲਜ਼ਾਮਾਂ ਨੂੰ ਨਕਾਰਿਆ ਹੈ। ਅੱਤਵਾਦੀ ਰਿੰਦਾ ਦੇ ਨਾਲ ਪਲਾਨਿੰਗ ਦੇ ਵਿੱਚ ਸ਼ਾਮਲ ਸੀ ਪਸ਼ੀਆ। ਪਾਕਿਸਤਾਨ ਦੇ ਵਿੱਚ ਲੁਕੇ ਅੱਤਵਾਦੀ ਰਿੰਦਾ ਦੇ ਨਾਲ ਲਿੰਕ ਦੇ ਵਿੱਚ ਹੈ ਪਸ਼ੀਆ। ਅੱਤਵਾਦੀ ਰਿੰਦਾ ਨੇ ਪਸ਼ੀਆ ਦੇ ਜ਼ਰੀਏ ਹੀ ਇਹ ਅਟੈਕ ਕਰਵਾਇਆ ਸੀ। 2019 ਤੋਂ ਅਮਰੀਕਾ ਦੇ ਵਿੱਚ ਜੋ ਕਿ ਪਸ਼ੀਆ ਰਹਿ ਰਿਹਾ, ਅਮਰੀਕਾ ਤੋਂ ਪਹਿਲਾਂ ਦੁਬਈ ਤੇ ਇੰਗਲੈਂਡ ਦੇ ਵਿੱਚ ਵੀ ਰਹਿ ਚੁੱਕਾ ਹੈ। ਤਾਂ ਇਸ ਦੇ ਵਿਚਾਲੇ News18 ਤੇ ਚੰਡੀਗੜ੍ਹ ਗ੍ਰਨੇਡ ਅਟੈਕ ਦੇ ਮਾਸਟਰਮਾਈਂਡ ਦਾ ਜੋ ਕਿ ਪਰਿਵਾਰ ਸਾਹਮਣੇ ਹੈ, ਹੈਪੀ ਪਸ਼ੀਆ ਦੇ ਪਰਿਵਾਰ ਨੇ ਹਾਲਾਂਕਿ ਬੇਟੇ ਤੇ ਲੱਗੇ ਇਲਜ਼ਾਮਾਂ ਨੂੰ ਨਕਾਰਿਆ।
ਹੈ ਹੈਪੀ ਪੱਛੀਆਂ, ਤਾਂ ਬਿਲਕੁਲ ਸਰਹੱਦੀ ਪਿੰਡ ਹੈ ਪੱਛੀਆਂ। ਅਸੀਂ ਉਸ ਪਿੰਡ ਦੇ ਵਿੱਚ ਪਹੁੰਚੇ ਹਾਂ ਔਰ ਹੈਪੀ ਦੇ ਘਰ ਦੇ ਬਾਹਰ ਮੌਜੂਦ ਹਾਂ, ਤਾਂ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਾਂਗੇ। ਤਾਂ ਇਹ ਹੈਪੀ ਪੱਛੀਆਂ ਦਾ ਘਰ ਹੈ, ਤਾਂ ਸਧਾਰਨ ਪਰਿਵਾਰ ਹੈ, ਪਿੰਡ ਦੇ ਵਿੱਚ ਕਈ ਸਾਲਾਂ ਤੋਂ ਰਹਿ ਰਿਹਾ। ਤਾਂ ਜੇਕਰ ਮੈਂ ਪਰਿਵਾਰ ਦੀ ਗੱਲ ਕਰਾਂ ਤਾਂ ਹੈਪੀ ਦੀ ਮਾਂ ਔਰ ਭੈਣ ਇਸ ਘਰ ਦੇ ਵਿੱਚ ਰਹਿੰਦੇ ਨੇ, ਜਦ ਕਿ ਹੈਪੀ ਦੇ ਪਿਤਾ ਦੀ 2012 ਦੇ ਵਿੱਚ ਮੌਤ ਹੋ ਚੁੱਕੀ ਸੀ। ਤਾਂ ਹੈਪੀ ਜੋ ਹੈ ਨੌਕਰੀ ਦੇ ਲਈ ਦੁਬਈ ਜਾਂਦਾ ਹੈ, ਦੁਬਈ ਤੋਂ ਬਾਅਦ ਵਾਪਸ ਫਿਰ ਆਪਣੇ ਪਿੰਡ ਦੇ ਵਿੱਚ ਰਹਿੰਦਾ। ਤਾਂ 1 ਸਾਲ ਲਗਭਗ ਇੱਥੇ ਬਿਤਾਉਣ ਤੋਂ ਬਾਅਦ ਹੈਪੀ ਜੋ ਹੈ ਇੰਗਲੈਂਡ ਚਲਾ ਜਾਂਦਾ ਹੈ ਔਰ ਇੰਗਲੈਂਡ ਤੋਂ ਬਾਅਦ ਅੱਜ ਕੱਲ੍ਹ ਉਹ ਅਮਰੀਕਾ ਦੇ ਵਿੱਚ ਰਹਿ ਰਿਹਾ ਹੈ। ਪਰ ਪਿਛਲੇ ਕਈ ਦਿਨਾਂ ਤੋਂ ਉਸ ਦਾ ਨਾਮ ਕਾਫੀ ਚਰਚਾ ਦੇ ਵਿੱਚ ਹੈ ਕਿ ਹੈਪੀ ਜੋ ਹੈ ਉਹ ਅਮਰੀਕਾ ਦੇ ਵਿੱਚ ਬੈਠ ਕੇ ਆਪਣਾ ਪੂਰਾ ਨੈਟਵਰਕ ਚਲਾ ਰਿਹਾ ਹੈ। ਉਸ ਵੱਲੋਂ ਦੇਸ਼ ਵਿਰੋਧੀ ਜਿਹੜੀਆਂ ਗਤੀਵਿਧੀਆਂ ਨੇ ਉਸ ਦੇ ਵਿੱਚ ਉਸ ਦਾ ਹੱਥ ਹੈ। ਪਰ ਪਰਿਵਾਰ ਦਾ ਕੀ ਪੱਖ ਹੈ, ਉਹ ਜਾਣਨ ਦੇ ਲਈ ਅੱਜ ਅਸੀਂ ਪੱਛੀਆਂ ਪਿੰਡ ਦੇ ਵਿੱਚ ਪਹੁੰਚੇ ਹਾਂ। ਹੈਪੀ ਦੇ ਮਾਤਾ ਜੀ ਸਾਡੇ ਨਾਲ ਨੇ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਕਿ ਉਹਨਾਂ ਦੇ ਹੈਪੀ ਦੇ ਪਿਤਾ ਦੀ ਜੋ ਹੈ ਮੌਤ ਹੋ ਚੁੱਕੀ ਹੈ। ਹੈਪੀ ਦਾ ਜਿਹੜਾ ਦਾਦਾ ਹੈ ਉਹ ਵੀ punjab police ਦੇ ਵਿੱਚ ਸੇਵਾ ਨਿਭਾ ਚੁੱਕੇ ਨੇ। ਤਾਂ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ। ਮਾਤਾ ਜੀ, ਇੱਕ ਗੱਲ ਦੱਸੋ, ਤੁਹਾਡੇ ਬੇਟੇ ਦਾ ਨਾਮ ਜਦੋਂ ਲਿਆ ਜਾਂਦਾ ਤਾਂ ਉਹਨੂੰ ਇੱਕ ਦੇਸ਼ ਵਿਰੋਧੀ ਤਾਕਤਾਂ ਦੇ ਨਾਮ ਤੇ ਜਾਣਿਆ ਜਾ ਰਿਹਾ ਹੈ। ਅਸਲੀਅਤ ਕੀ ਹੈ? ਇੱਕ ਮਾਂ ਕਿੱਦਾਂ ਦੇਖਦੀ ਹੈ ਹੈਪੀ ਨੂੰ?
ਹਾਂਜੀ, ਉਹ ਦੱਸਿਆ ਜਾਂਦਾ, ਇਹ ਸਭ ਸਰਕਾਰਾਂ ਦੀ ਜੇ ਗੱਲ। ਸਾਨੂੰ ਇਹ ਆਣ ਕੇ ਸਾਰਿਆਂ ਨੂੰ ਪਰੇਸ਼ਾਨ ਕਰਦੇ ਆ ਪੁਲਿਸ ਵਾਲੇ ਆਣ ਕੇ। ਸਾਡੇ ਰਿਸ਼ਤੇਦਾਰਾਂ ਨੂੰ ਵੀ ਇੰਨਾ ਕੁ ਤੰਗ ਕਰਦੇ ਆ, ਮੋਬਾਈਲ ਲੈ ਜਾਂਦੇ ਫੜ ਫੜ ਕੇ। ਸਾਡੇ ਵੀ ਖੜੇ, ਸਾਡੀ ਗੁੱਡੀ ਨੂੰ ਵੀ ਏਅਰਪੋਰਟ ਤੋਂ ਇਹਨਾਂ ਨੇ ਫੜਿਆ ਇਦਾਂ। ਸਾਨੂੰ ਤਾਂ ਇੰਨੀ ਪਰੇਸ਼ਾਨੀ ਹੈ ਜਿਹਦਾ ਕੋਈ ਅੰਤ ਨਹੀਂ ਆ। ਸਾਨੂੰ ਬਹੁਤ ਜ਼ਿਆਦਾ ਸਰਕਾਰਾਂ ਨੇ ਤੇ ਪੁਲਿਸ ਵਾਲਿਆਂ ਤੰਗ ਕਰ ਚੁੱਕੇ ਆ ਸਾਨੂੰ।
ਜਿੱਦਾਂ ਪੇਸ਼ ਕੀਤਾ ਜਾਂਦਾ ਕਿ ਖੁੰਖਾਰ ਬਹੁਤ ਇੱਕ ਬੰਦਾ ਹੈ, ਬਾਹਰ ਬਹਿ ਕੇ ਦੇਸ਼ 'ਚ ਬਲਾਸਟ ਕਰਵਾ ਰਿਹਾ, ਧਮਾਕੇ ਕਰਾ ਰਿਹਾ।
ਸਾਡੇ ਪਰ ਇਹੋ ਜੀ ਗੱਲ ਦਾ ਸਾਨੂੰ ਕੋਈ ਪਤਾ ਨਹੀਂ ਹੈ ਟਾਈਮ ਮੈਨੂੰ। ਸਾਡੇ ਨਾਲ ਕੋਈ ਸ਼ੇਅਰ ਨਹੀਂ ਸਾਡੇ ਮੁੰਡੇ ਦੀ ਗੱਲ ਇਹੋ ਜੀ ਹੋਈ ਨਾ, ਸਾਨੂੰ ਪਤਾ ਇਹ ਗੱਲ ਦਾ।
ਵੈਸੇ ਗੱਲਬਾਤ ਹੁੰਦੀ ਹੈ ਹੈਪੀ ਨਾਲ?
ਹਾਂ, ਕਦੀ ਕਦੀ ਹੋ ਜਾਂਦੀ, 4-5 ਦਿਨ ਬਾਅਦ, 10 ਦਿਨ ਬਾਅਦ ਹੋ ਜੇ।
ਤੇ ਕਦੀ ਇਹਨਾਂ ਗੱਲਾਂ ਦਾ ਜ਼ਿਕਰ ਹੋਇਆ ਕਿ ਉਹਦੇ ਨਾਂ ਤੇ ਇਸ ਤਰੀਕੇ ਦੇ ਨਾਲ ਪੁਲਿਸ ਕਹਿੰਦੀ ਹੈ ਕਿ ਉਹ ਬਾਹਰ ਬਹਿ ਕੇ ਪੈਸੇ ਭੇਜਦਾ ਔਰ ਧਮਾਕੇ ਕਰਾਉਂਦਾ?
ਨਾ, ਉਹ ਕਹਿੰਦਾ ਮੈਂ ਨਹੀਂ ਇਹਨਾਂ ਕੰਮਾਂ 'ਚ ਹੈਗਾ, ਬਸ ਇਹੋ ਦੱਸਦਾ। ਮੈਂ ਪੁੱਛਿਆ ਸੀ ਵੀ ਆਹ ਤੇਰਾ ਨਾਂ, ਕਹਿੰਦਾ ਲਾਉਂਦੇ ਰਹਿੰਦੇ, ਇਹਨਾਂ ਝੂਠਾ ਹੀ ਨਾਂ ਲਾਉਣਾ ਮੇਰਾ।
ਤੇ ਜਦੋਂ ਇੱਥੇ ਰਹਿੰਦਾ ਸੀ ਇੰਡੀਆ ਪਿੰਡ ਦੇ ਵਿੱਚ, ਕੋਈ ਉਹਦੇ ਖਿਲਾਫ ਕੋਈ ਕੇਸ, ਕੋਈ ਲੜਾਈ ਝਗੜਾ, ਕੋਈ ਲੁੱਟ?
ਨਾ, ਕੋਈ ਕੇਸ ਨਹੀਂ ਐ ਟਾਈਮ ਤੇ, ਪਰ ਇਹਨਾਂ ਨੇ ਕੇਸ ਪਾਇਆ ਉਹਦਾ ਪੰਜਾਬ ਦਾ। ਹਾਂ, ਪਰ ਹੈ ਨਹੀਂ ਕੋਈ ਕੇਸ ਨਹੀਂ, ਮੈਂ ਕਸਮ ਖਾ ਕੇ ਕਹਿੰਦੀ ਆ ਵੀ ਕੋਈ ਕੇਸ ਨਹੀਂ ਉਹਦੇ ਸਿਰ ਤੇ।
ਤੇ ਜਦੋਂ ਦੁਬਈ ਤੋਂ ਵਾਪਸ ਆਇਆ, ਇੱਕ ਸਾਲ ਇੱਥੇ ਰਿਹਾ, ਉਦੋਂ ਕਿਸੇ ਤਰ੍ਹਾਂ ਦਾ ਕੋਈ ਉਹਦਾ ਕੋਈ
ਕੋਈ ਕੇਸ ਨਹੀਂ ਆ, ਨਾ ਕੋਈ ਨਹੀਂ ਕੇਸ, ਸਿੱਧਾ ਹੋ ਗਿਆ ਅੱਠਾਂ ਪੈਰਾਂ 'ਚ। ਜੇ ਕੇਸ ਹੁੰਦਾ ਤਾਂ ਫਿਰ ਉਹਨੇ ਦੂਜੀ ਤਰ੍ਹਾਂ ਹੀ ਜਾਣਾ ਸੀ।
ਤੇ ਜਿਹੜੇ ਕੇਸਾਂ ਦੀ ਜਾਂ ਜਦੋਂ ਪੁਲਿਸ ਤੁਹਾਡੇ ਘਰ ਆਉਣਾ ਸ਼ੁਰੂ ਕਰਦੀ ਹੈ, ਇਹ ਜਦੋਂ ਉਹ ਅਮਰੀਕਾ ਪਹੁੰਚ ਜਾਂਦਾ ਉਸ ਤੋਂ ਬਾਅਦ ਇਹ ਸਿਲਸਿਲਾ ਸ਼ੁਰੂ ਹੁੰਦਾ?
ਕੋਈ ਹਾਂਜੀ, ਉਦੋਂ ਬਾਅਦ। ਉਦੋਂ ਬਾਅਦ
ਤੇ ਕੀ ਕੀ ਤੁਹਾਨੂੰ ਕੀ ਪੁਲਿਸ ਕਹਿੰਦੀ, ਕਿ ਤੁਹਾਨੂੰ ਕਿੱਦਾਂ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ?
ਸਾਡੀਆਂ ਆਣ ਕੇ ਇਹਨਾਂ ਬਾਰੀਆਂ ਵੀ ਫੋਲਣੀਆਂ ਸ਼ੁਰੂ ਕੀਤੀਆਂ, ਜਨਾਨੀ ਇੱਕ ਲਿਆ ਕੇ। ਸਾਨੂੰ ਤਾਂ ਇੰਨਾ ਕੁ ਪਰੇਸ਼ਾਨ ਤੇ ਰਿਸ਼ਤੇਦਾਰਾਂ ਨੂੰ, ਸਾਡੇ ਰਿਸ਼ਤੇਦਾਰ ਟੁੱਟ ਗਏ ਸਾਡੇ ਤੋਂ, ਪਿੰਡ ਦੇ ਵੀ।
ਮਤਲਬ ਤੁਸੀਂ ਘਰ ਦੇ ਵਿੱਚ ਬਸ ਦੋ ਲੇਡੀਜ਼ ਹੀ ਰਹਿੰਦੀਆਂ?
ਐਂ ਦੋਵੇਂ ਜਾਣੀਆਂ ਰਹਿੰਦੀਆਂ ਮਾਵਾਂ ਧੀਆਂ। ਸਾਨੂੰ ਤੰਗ ਇੰਨਾ ਕੁ ਕਰਦੇ, ਕੱਲ ਵੀ ਆਏ। ਮੋਬਾਈਲ ਵੀ ਅਸੀਂ ਇਹਨਾਂ ਕੋਲ ਲੁਕਾ ਲੁਕਾ ਰੱਖਨੇ, ਸਾਡੇ ਮੋਬਾਈਲ ਨਾ ਲੈ ਜਾਣ। ਅੱਗੇ ਵੀ ਇਹਨਾਂ 3-4 ਮੋਬਾਈਲ ਲੈ ਗਏ ਸਾਡੇ ਇਹ।
ਤਾਂ ਬਿਲਕੁਲ ਮੈਂ ਗੱਲਬਾਤ ਕਰਦਾ, ਹੈਪੀ ਦੇ ਸਿਸਟਰ ਸਾਡੇ ਨਾਲ ਨੇ। ਜਿੱਦਾਂ ਇਹਨਾਂ ਨੇ ਜ਼ਿਕਰ ਕੀਤਾ ਕਿ ਤੁਸੀਂ ਵੀ ਬਾਹਰ ਜਾਣਾ ਸੀ, ਤੁਹਾਡੇ ਨਾਲ ਕੀ, ਤੁਸੀਂ ਆਪਣੀ ਹੱਡ ਬੀਤੀ ਬਤਾਓ।
ਇਹਨਾਂ ਪਹਿਲਾਂ ਤੇ ਅੰਕਲ ਜੀ ਇੱਥੇ ਆ ਜਾਂਦੇ ਨੇ, ਬੂਹੇ ਅਗਾੜੀ ਆ ਕੇ ਮੰਮੀ ਦੇ ਨਾਲ ਬੜਾ ਬਦਸਲੂਕੀ ਕਰਦੇ ਨੇ। ਫਿਰ ਮੈਂ ਆ ਕੇ ਇਹਨਾਂ ਨਾਲ ਗੱਲ ਕੀਤੀ, ਬਾਰੀਆਂ ਸਾਡੀਆਂ ਫੋਲਦੇ ਨੇ ਆ ਕੇ। ਅਸੀਂ ਦੋਵੇਂ ਜਾਣੇ ਹੁੰਨੇ, ਇਹ ਰਮਦਾਸ ਦੀ ਪੁਲਿਸ ਵੀ ਫਿਰ ਕਿਤੋਂ ਖੇਮਕਰਨ ਤੋਂ ਆਉਂਦੀ, ਕਦੇ ਤਰਨ ਤਾਰਨ ਤੋਂ ਆਉਂਦੀ ਆ। ਕੱਲ ਦੇ ਚੰਡੀਗੜ੍ਹ ਤੋਂ ਸਟਾਫ ਆਇਆ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਅੰਕਲ ਤੁਸੀਂ ਫੋਟੋਆਂ ਕਿਉਂ ਲੈਂਦੇ ਪਏ ਸਾਡੇ ਘਰ ਦੀਆਂ? ਕਹਿੰਦੇ ਤੂੰ ਚੁੱਪ ਕਰਕੇ ਬਹਿ ਜਾ। ਗਾੜੀਆਂ ਮੈਨੂੰ ਸਵਾਲ ਕਰਦੇ ਨੇ, ਸਾਨੂੰ ਦੋਵਾਂ ਨੂੰ ਇਹ ਸਵਾਲ ਕਰਨ ਦਾ ਇਹਨਾਂ ਦਾ ਇਹ ਬਣਦਾ ਕੋਈ ਗੱਲ? ਤੇ ਵੀਰੇ ਦਾ ਜਿਹੜਾ ਇਹ ਨਾਮ ਲਾਉਂਦੇ, ਚਾਹੇ ਤੇ ਸਰਕਾਰਾਂ ਰਲੀਆਂ, ਇਹ ਪੁਲਿਸ ਵਾਲੇ ਖੁਦ ਆਪ ਇਹਨਾਂ ਨੂੰ ਸਟਾਰ ਲਾਈ ਜਾਣੇ, ਸਾਡੇ ਦੋਵੇਂ ਭੈਣ ਭਰਾਵਾਂ ਦੀ ਜ਼ਿੰਦਗੀ ਖਰਾਬ ਕਰਦੇ ਪਏ ਆ। ਸਾਡੇ ਮਦਰ ਨੇ ਸਾਨੂੰ ਕਿੱਦਾਂ ਪਾਲਿਆ, ਸਾਡੇ ਫਾਦਰ ਤੋਂ ਬਾਅਦ ਸਾਨੂੰ ਪਤਾ ਹੈ।
ਪਰ ਜਿੱਦਾਂ ਇਹ ਗੱਲ ਕਹੀ ਜਾਂਦੀ ਕਿ ਉਹ ਬਹੁਤ ਵੱਡੇ ਜਿਹੜੇ ਧਮਾਕੇ ਜਾਂ ਬਹੁਤ ਕੁਝ ਕਰਾ ਰਿਹਾ, ਪੈਸਾ ਬਹੁਤ ਸਾਰਾ ਭੇਜਦਾ, ਤੁਹਾਨੂੰ ਕਿੰਨਾ ਕੁ ਪੈਸਾ ਹੁਣ ਤੱਕ ਆ ਚੁੱਕਾ? ਕਿਉਂਕਿ ਉਹ ਵੀ ਲੋਕ ਜਾਣਨਾ ਚਾਹਣਗੇ ਕਿ ਜੇਕਰ ਇੰਨਾ ਕੋਈ ਤਗੜਾ ਬਾਹਰ ਬੈਠ ਕੇ ਬੰਦਾ ਕੰਮ ਕਰ ਰਿਹਾ, ਤੁਹਾਨੂੰ ਕੋਈ ਪੈਸਾ ਭੇਜਿਆ ਜਾਂਦਾ?
ਸਾਨੂੰ ਅਕਾਊਂਟ ਸਾਡੇ ਫਰੀਜ਼ ਕਰ ਦਿੱਤੇ, ਮੇਰਾ ਵੀ ਕਰ ਦਿੱਤਾ, ਮਦਰ ਦਾ ਵੀ ਕਰ ਦਿੱਤਾ। ਜਿਨ੍ਹਾਂ ਫਰੀਜ਼ ਕੀਤੇ ਉਹਨਾਂ ਨੂੰ ਪਤਾ ਹੀ ਹੈ ਸਾਡੇ ਅਕਾਊਂਟ 'ਚ ਕਿੰਨੇ ਪੈਸੇ ਆ। ਤੇ ਇਹ ਪਿੰਡ 'ਚ ਵੀ ਰੌਲਾ ਪਾਉਂਦੇ, ਕਰੋੜਾਂ ਦੇ ਆਉਂਦੇ, ਇਦਾਂ ਆਉਂਦੇ। ਪਿੰਡ ਇੱਥੇ ਸਾਰੇ ਨੂੰ ਕਹਿੰਦੇ, ਪੁਲਿਸ ਵਾਲਿਆਂ ਨੂੰ, ਫਿਰ ਪੁਲਿਸ ਵਾਲੇ ਖੁਦ ਪਿੰਡ ਵਾਲਿਆਂ ਨੂੰ ਕਹਿੰਦੇ ਆਹ ਕਰਦੇ ਆ, ਉਹ ਕਰਦੇ। ਇੱਥੇ ਆ ਕੇ ਵੀ ਫਿਰ ਮੰਮੀ ਨਾਲ ਬਹਿਸ ਬਸਾਈ ਕੀਤੀ। ਤਰਨ ਤਾਰਨ ਤੋਂ ਪੁਲਿਸ ਜਿਹੜੀ ਆਈ ਸੀ, ਰਿਸ਼ਤੇਦਾਰਾਂ ਨੂੰ ਵੀ ਫਿਰ ਬਹੁਤ ਜ਼ਿਆਦਾ ਬੋਲਦੇ ਨੇ।
ਤੁਸੀਂ ਬਾਹਰ ਜਾਣਾ ਸੀ, ਤੁਹਾਡੇ ਨਾਲ ਕੀ ਹੋਇਆ? ਤੁਹਾਨੂੰ ਏਅਰਪੋਰਟ ਤੇ ਰੋਕ ਲਿਆ ਗਿਆ?
ਹਾਂਜੀ, ਮੈਨੂੰ ਉਹ ਇਮੀਗ੍ਰੇਸ਼ਨ ਵਾਲੇ ਪੁੱਛਣ ਡੈ ਪਏ ਕਿ ਤੁਸੀਂ ਹਰਪ੍ਰੀਤ ਦੀ ਸਿਸਟਰ ਹੋ? ਮੈਂ ਹਾਂਜੀ। ਤੁਹਾਡੇ ਤੇ ਕਹਿੰਦੇ ਪਰਚੇ ਹੋਏ ਆ। ਮੈਂ ਕਿਹਾ ਕਾਹਦਾ, ਮੈਂ ਤਾਂ ਕੁਛ ਕੀਤਾ ਹੀ ਨਹੀਂ। ਕਹਿੰਦੇ ਡਿਵੋਰਸ ਵਗੈਰਾ ਦਾ ਪਰਚਾ ਚੱਲਦਾ ਪਿਆ। ਮੈਂ ਕਿਹਾ ਨਹੀਂ। ਕਹਿੰਦੇ ਪਰ ਤੁਹਾਡੇ ਤੇ ਕਾਰਵਾਈ ਹੋਣੀ ਆ। ਤੇ ਫਿਰ ਉਹਨਾਂ ਇਦਾਂ ਕੀਤਾ, ਫਿਰ ਉਹਨਾਂ ਉੱਥੋਂ ਪੁਲਿਸ ਸਾਰੀ ਸੱਦ ਲਈ ਤੇ ਮੈਨੂੰ ਲੈ ਗਏ, ਫਿਰ ਰਮਦਾਸ ਲੈ ਆਂਦਾ।
ਤਾਂ ਇਹ ਹੈ ਹੈਪੀ ਪੱਛੀਆਂ ਦਾ ਪਰਿਵਾਰ। ਮਾਂ ਔਰ ਬੇਟੀ ਦੋਵੇਂ ਘਰ ਦੇ ਵਿੱਚ ਰਹਿੰਦੀਆਂ ਨੇ, ਪਰ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਜਾਂ ਜੇਕਰ ਭੈਣ ਦੀ ਗੱਲ ਕਰੀਏ, ਉਹਨਾਂ ਦਾ ਕਹਿਣਾ ਕਿ ਮੇਰੇ ਭਰਾ ਦਾ ਔਰ ਮਾਂ ਦਾ ਕਹਿਣਾ ਕਿ ਮੇਰੇ ਪੁੱਤ ਦਾ ਨਹੀਂ ਅਜਿਹੀਆਂ ਚੀਜ਼ਾਂ ਦੇ ਵਿੱਚ ਕੋਈ ਰੋਲ ਨਹੀਂ ਹੈ। ਪਰ ਜਿੱਥੋਂ ਤੱਕ ਦੇਸ਼ ਦੀਆਂ ਜਿਹੜੀਆਂ ਇਨਵੈਸਟੀਗੇਸ਼ਨ ਏਜੰਸੀਆਂ ਨੇ, ਉਹ ਆਪਣੇ ਪੱਧਰ ਤੇ ਇਲਜ਼ਾਮ ਲਗਾਉਂਦੀਆਂ ਨੇ। ਵੱਖ-ਵੱਖ ਧਾਰਾਵਾਂ ਦੇ ਤਹਿਤ ਹੈਪੀ ਦੇ ਖਿਲਾਫ ਕਈ ਥਾਵਾਂ ਤੇ ਮਾਮਲੇ ਜਿਹੜੇ ਉਹ ਦਰਜ ਨੇ। ਇਹਨਾਂ ਦਾ ਕਹਿਣਾ ਹੈ ਕਿ ਹੈਪੀ ਅਮਰੀਕਾ ਦੇ ਵਿੱਚ ਰਹਿ ਰਿਹਾ ਹੈ, ਉਸ ਦਾ ਕੀ ਕਿਸੇ ਦੇ ਨਾਲ ਸੰਪਰਕ ਹੈ, ਇਹਨਾਂ ਨੂੰ ਉਸ ਬਾਰੇ ਨਾ ਤਾਂ ਕੋਈ ਜਾਣਕਾਰੀ ਹੈ ਔਰ ਨਾ ਹੀ ਇਹਨਾਂ ਦਾ ਕੋਈ ਉਸ ਦੇ ਵਿੱਚ ਰੋਲ ਹੈ। ਪਰ ਹੈਪੀ ਦੇ ਕਰਕੇ ਇਹਨਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ ਹੈ, ਜਿਸ